ਸਤਿ ਸ਼੍ਰੀ ਅਕਾਲ ਜੀ, ਮੈਂ ਹਰਸਿਮਰਨ ਕੌਰ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA। POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ, ਇਹਨਾਂ ਦਿਨਾਂ ਦੇ ਵਿੱਚ ਆਪਾਂ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ। ਦਸਵੇਂ ਗੁਰੂ ਗੁਰੂ ਗੋਬਿੰਦ ਸਿੰਘ ਜੀ ਨੇ ਕਿਵੇਂ ਆਪਣੇ ਪਰਿਵਾਰ ਨੂੰ ਕੌਮ ਉੱਤੋਂ ਵਾਰ ਦਿੱਤਾ, ਇਸੇ ਵਿਸ਼ੇ ਵਿੱਚ ਮੇਰੇ ਨਾਲ ਗੱਲਬਾਤ ਕਰਨ ਲਈ ਸਟੂਡੀਓ ਵਿੱਚ ਮੌਜੂਦ ਨੇ ਐਂਕਰ, ਡਾਇਰੈਕਟਰ ਔਰ ਐਕਟਰ ਸ਼੍ਰੀ ਸੋਮ ਸਹੋਤਾ ਜੀ। ਸੋਮ ਸਹੋਤਾ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਬਹੁਤ ਬਹੁਤ ਸ਼ੁਕਰੀਆ ਹਰਸਿਮਰਨ ਜੀ, ਬਹੁਤ ਬਹੁਤ ਮਿਹਰਬਾਨੀ।
ਸਹੋਤਾ ਜੀ, ਸਭ ਤੋਂ ਪਹਿਲਾਂ ਸਾਨੂੰ ਇਹ ਦੱਸੋ, ਅੱਜ ਪੂਰੀ ਦੁਨੀਆ ਦੇ ਵਿੱਚ ਸ਼ਹੀਦੀ ਦਿਹਾੜਾ ਬੜੇ ਪਿਆਰ ਨਾਲ ਮਨਾਇਆ ਜਾ ਰਿਹਾ ਹੈ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਹਰਸਿਮਰਨ ਜੀ, ਤੁਸੀਂ ਬਿਲਕੁਲ ਦਰੁਸਤ ਦੱਸਿਆ ਕਿ ਇਹਨਾਂ ਦਿਨਾਂ ਦੇ ਵਿੱਚ ਪੂਰੇ ਸੰਸਾਰ ਦੇ ਵਿੱਚ ਸ਼ਹੀਦੀ ਦਿਹਾੜਾ ਬੜੇ ਪਿਆਰ ਤੇ ਬੜੇ ਸਤਿਕਾਰ ਤੇ ਬੜੀ ਨਿਮਰਤਾ ਦੇ ਨਾਲ ਮਨਾਇਆ ਜਾ ਰਿਹਾ ਹੈ। ਦੇਸ਼ਾਂ ਵਿਦੇਸ਼ਾਂ ਵਿੱਚ ਜੋ ਲੋਕ ਵੀ ਸਿੱਖ ਇਤਿਹਾਸ ਬਾਰੇ ਜਾਣਦੇ ਨੇ, ਉਹ ਇਹਨਾਂ ਦਿਨਾਂ ਦੇ ਵਿੱਚ ਬਕਾਇਦਾ ਤੌਰ ਤੇ ਸ਼ਹੀਦਾਂ ਨੂੰ ਪ੍ਰਣਾਮ ਕਰਦੇ ਨੇ ਔਰ ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰਦੇ ਨੇ। ਮੈਂ ਇੱਥੇ ਦੱਸਣਾ ਚਾਹੁੰਦਾ ਕਿ ਇਹਨਾਂ ਦਿਨਾਂ ਦੇ ਵਿੱਚ ਜਦੋਂ ਹੀ ਪੋਹ ਦਾ ਮਹੀਨਾ ਸ਼ੁਰੂ ਹੋ ਜਾਂਦਾ ਹੈ, ਧੁੰਦਾਂ ਸ਼ੁਰੂ ਹੋ ਜਾਂਦੀਆਂ ਨੇ, ਪੂਰੀ ਸਰਦੀ ਜਿਹੜੀ ਹੈ ਜ਼ੋਰਾਂ ਤੇ ਹੁੰਦੀ ਹੈ। ਸੋ ਉਸ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਦਸਵੀਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੇ ਚਾਰ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਔਰ ਬਹੁਤ ਸਾਰੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜਿਹੜੇ ਸਿੱਖ ਉਹਨਾਂ ਦੇ ਨਾਲ ਸ਼ਹੀਦ ਹੋਏ ਨੇ, ਸਭ ਤੋਂ ਪਹਿਲਾਂ ਤੇ ਅਸੀਂ ਉਹਨਾਂ ਨੂੰ ਨਤਮਸਤਕ ਹੁੰਦੇ ਹਾਂ ਔਰ ਉਹਨਾਂ ਨੂੰ ਕੋਟ-ਕੋਟ ਅਸੀਂ ਪ੍ਰਣਾਮ ਕਰਦੇ ਹਾਂ। ਜਿਵੇਂ ਸ਼ਹਾਦਤ ਦੀ ਆਪਾਂ ਗੱਲ ਕਰਦੇ ਹਾਂ ਤਾਂ ਉਸ ਵੇਲੇ ਹਾਲਾਤ ਇਸ ਤਰ੍ਹਾਂ ਦੇ ਸੀਗੇ ਕਿ ਚਾਰੇ ਪਾਸੇ ਜਿਹੜਾ ਹੈ, ਮਤਲਬ ਕਹਿ ਸਕਦੇ ਹਾਂ ਕਿ ਬੇਇਨਸਾਫੀ ਦਾ ਬੋਲਬਾਲਾ ਸੀ।
ਜੀ।
ਲੋਕਾਂ ਦੇ ਧਰਮ ਪਰਿਵਰਤਨ ਕੀਤੇ ਜਾ ਰਹੇ ਸੀ ਜ਼ੋਰਾ ਜ਼ਰਬੀ, ਔਰ ਨੌਵੀਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਵੀ ਕਸ਼ਮੀਰੀ ਪੰਡਤਾਂ ਦੇ ਧਰਮ ਦੀ ਰਾਖੀ ਵਾਸਤੇ ਚਾਂਦਨੀ ਚੌਕ ਦੇ ਵਿੱਚ ਸ਼ੀਸ਼ ਜਿਹੜਾ ਹੈ ਉਹ ਭੇਂਟ ਕਰ ਦਿੱਤਾ ਹੈ। ਔਰ ਤੁਸੀਂ ਦੇਖੋ ਤੁਸੀਂ ਦੇਖੋ ਕਿ ਚਾਂਦਨੀ ਚੌਕ ਤੋਂ ਉਹਨਾਂ ਹਾਲਾਤਾਂ ਵਿੱਚ ਉਸ ਸਮੇਂ ਭਾਈ ਜੈਤਾ ਜੀ ਕਿਸ ਤਰ੍ਹਾਂ ਨੌਵੀਂ ਪਾਤਸ਼ਾਹ ਜੀ ਦਾ ਸ਼ੀਸ਼ ਜਿਹੜਾ ਹੈ ਉਹ ਲੈ ਕੇ ਇੱਥੇ ਪਹੁੰਚੇ ਸੀ।
ਜੀ।
ਸੋ ਦੋਸਤੋ, ਮੈਂ ਇਹੀ ਦੱਸਣਾ ਚਾਹੁੰਦਾ ਸਿਮਰਨ ਜੀ ਤੁਹਾਨੂੰ ਵੀ ਇਹੀ ਕਿ ਉਸ ਸ਼ਹਾਦਤ ਨੂੰ ਅੱਜ ਪੂਰਾ ਸੰਸਾਰ ਨਮਨ ਕਰ ਰਿਹਾ ਹੈ, ਨਤਮਸਤਕ ਹੋ ਰਹੇ ਹਾਂ।
ਜੀ।
ਔਰ ਜਦੋਂ ਹੀ ਪੋਹ ਦਾ ਮਹੀਨਾ ਸ਼ਹੀਦੀ ਸਮਾਗਮ ਸ਼ੁਰੂ ਹੁੰਦੇ ਨੇ ਤਾਂ ਬਹੁਤ ਸਾਰੇ ਪਰਿਵਾਰਾਂ ਦੇ ਵਿੱਚ ਜ਼ਮੀਨ ਦੇ ਉੱਪਰ ਆਪਣੇ ਬਿਸਤਰ ਲਗਾ ਲੈਂਦੇ ਨੇ ਔਰ ਸੋਗਮਈ ਦਿਨਾਂ ਨੂੰ ਯਾਦ ਕਰਦਿਆਂ ਹੋਇਆਂ ਓਨੇ ਦਿਨ ਤੱਕ ਉਹ ਜ਼ਮੀਨ ਤੇ ਸੌਂਦੇ ਨੇ ਜਿੰਨੀ ਦੇਰ ਮਤਲਬ ਜਿਹੜਾ ਸ਼ਹੀਦੀ ਦਿਹਾੜਾ ਉਸ ਦੀ ਸਮਾਪਤੀ ਨਹੀਂ ਹੁੰਦੀ।
ਜੀ। ਜੀ। ਸੋ ਸਹੋਤਾ ਜੀ, ਜਿਵੇਂ ਤੁਸੀਂ ਹੁਣੀ ਦੱਸਿਆ ਕਿ ਕੁਝ ਪਰਿਵਾਰ ਜਿਹੜੇ ਨੇ ਉਹ ਥੱਲੇ ਆਪਣੇ ਬਿਸਤਰੇ ਲਾ ਲੈਂਦੇ ਨੇ, ਇਹ ਕਿਉਂ ਲਾਉਂਦੇ ਨੇ?
ਉਹਦਾ ਕਾਰਨ ਇਹੀ ਹੈ ਕਿ ਉਹਨਾਂ ਸ਼ਹੀਦਾਂ ਦੇ ਪ੍ਰਤੀ ਉਹਨਾਂ ਦੀ ਸ਼ਰਧਾ ਹੈ ਉਹਨਾਂ ਦੀ ਉਹਨਾਂ ਨੂੰ ਇੱਕ ਸ਼ਰਧਾਂਜਲੀ ਹੈ ਕਿ ਅਸੀਂ ਉਸ ਮੰਜੇ ਇਸਤੇਮਾਲ ਨਹੀਂ ਕਰਨੇ, ਅਸੀਂ ਜ਼ਮੀਨ ਦੇ ਉੱਪਰ ਬਿਸਤਰੇ ਲਗਾ ਕੇ ਉਹਨਾਂ ਨੂੰ ਇੱਕ ਸ਼ਰਧਾਂਜਲੀ ਦਿੰਦੇ ਆ ਕਿ ਅਸੀਂ ਉਸ ਦਿਨ ਤੱਕ ਜ਼ਮੀਨ ਤੇ ਸੌਵਾਂਗੇ। ਇਹ ਮਤਲਬ ਕਹਿ ਸਕਦੇ ਹਾਂ ਕਿ ਉਹਨਾਂ ਪਰਿਵਾਰਾਂ ਦਾ ਪਿਆਰ ਹੈ, ਸਤਿਕਾਰ ਹੈ, ਸ਼ਹੀਦਾਂ ਨੂੰ ਨਮਨ ਹੈ, ਜਿਨ੍ਹਾਂ ਨੇ ਸਾਨੂੰ ਜਿਉਂਦੇ ਰੱਖਣ ਦੀ ਖਾਤਰ ਮਤਲਬ ਆਪਣੀਆਂ ਜਾਨਾਂ ਤੱਕ ਕੁਰਬਾਨ ਕਰ ਦਿੱਤੀਆਂ।
ਜੀ। ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਦਾ ਵਿਛੋੜਾ ਕਿੱਦਾਂ ਪਿਆ?
ਦੇਖੋ, ਜਦੋਂ ਸਤਾਰਾਂ ਸੌ ਚਾਰ ਦੇ ਵਿੱਚ ਸਰਸਾ ਨਦੀ, ਸਰਸੇ ਦੀ ਜੰਗ ਜਿਹੜੀ ਹੈ, ਉਸ ਨੂੰ ਆਪਾਂ ਨਤਮਸਤਕ ਹੁੰਦੇ ਆ, ਔਰ ਜਦੋਂ ਮਤਲਬ ਪਰਿਵਾਰ ਦਾ ਵਿਛੋੜਾ ਹੁੰਦਾ ਹੈ, ਇਤਿਹਾਸ ਦੱਸ ਰਿਹਾ ਕਿ ਸਿੱਖਾਂ ਤੇ ਮੁਗਲਾਂ ਦੀ ਉਸ ਵਕਤ ਬੜੀ ਲੜਾਈ ਚੱਲ ਰਹੀ ਸੀ ਔਰ ਉਸੇ ਤਰ੍ਹਾਂ ਉਸੇ ਹੀ ਵਕਤ ਸਰਸਾ ਦਾ ਜਿਹੜਾ ਪਾਣੀ ਸੀਗਾ ਉਹ ਵੀ ਨੱਕੋ ਨੱਕ ਭਰਿਆ ਹੋਇਆ ਸੀਗਾ, ਤੂਫਾਨ ਆਇਆ ਹੋਇਆ ਸੀਗਾ ਔਰ ਚਾਰੇ ਪਾਸੇ ਪਾਣੀ ਛੱਲਾਂ ਮਾਰ ਰਿਹਾ ਸੀ।
ਜੀ। ਜੀ।
ਔਰ ਇਸ ਟਾਈਮ ਨੂੰ ਦੇਖਦੇ ਹੋਏ ਜਦੋਂ ਗੁਰੂ ਸਾਹਿਬ ਆਪਣੇ ਸਿੱਖਾਂ ਦੇ ਨਾਲ, ਆਪਣੇ ਪਰਿਵਾਰ ਦੇ ਨਾਲ ਸਰਸਾ ਨਦੀ ਨੂੰ ਪਾਰ ਕਰਨ ਲਈ ਅੱਗੇ ਵਧੇ, ਤਾਂ ਇੱਕ ਅਜਿਹੀ ਛੱਲ ਆਈ ਕਿ ਉਸ ਛੱਲ ਨੇ ਗੁਰੂ ਸਾਹਿਬ ਦੇ ਪਰਿਵਾਰ ਨੂੰ ਅਲੱਗ-ਅਲੱਗ ਕਰ ਦਿੱਤਾ ਹੈ ਔਰ ਪਰਿਵਾਰ ਦਾ ਆਪਸ ਵਿੱਚ ਹੀ ਵਿਛੋੜਾ ਪੈ ਗਿਆ। ਮੈਂ ਇੱਥੇ ਦੱਸਣਾ ਚਾਹੁੰਦਾ ਕਿ ਵੱਡੇ ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਵੱਲ ਚਲੇ ਗਏ, ਉਹਨਾਂ ਦੇ ਨਾਲ ਬਹੁਤ ਸਾਰੇ ਸਿੱਖ। ਇਸੇ ਤਰ੍ਹਾਂ ਛੋਟੇ ਸਾਹਿਬਜ਼ਾਦੇ ਜਿਹੜੇ ਨੇ ਉਹ ਮਾਤਾ ਗੁਜਰੀ ਦੇ ਗੁਜਰੀ ਜੀ ਦੇ ਨਾਲ ਚਲੇ ਗਏ ਤੇ ਬਹੁਤ ਸਾਰੇ ਸਿੱਖ ਜਿਹੜੇ ਹੈ ਉਹ ਆਪਸ ਵਿੱਚ ਹੀ ਡਿਵਾਈਡ ਹੋ ਗਏ, ਮਤਲਬ ਅਲੱਗ ਥਲੱਗ ਹੋ ਗਏ। ਇਤਿਹਾਸ ਦੱਸਦਾ ਹੈ ਕਿ ਸਰਸਾ ਨਦੀ ਦੇ ਵਿੱਚ ਬਹੁਤ ਸਾਰੇ ਸਿੱਖਾਂ ਦੀਆਂ ਸ਼ਹੀਦੀਆਂ ਵੀ ਹੋਈਆਂ ਨੇ ਅਤੇ ਮੈਂ ਇੱਥੇ ਦੱਸਣਾ ਚਾਹੁੰਦਾ ਕਿ ਬਹੁਤ ਸਾਰਾ ਲਿਟਰੇਚਰ ਜਿਹੜਾ ਹੈ ਉਹ ਸਰਸਾ ਨਦੀ ਦੇ ਵਿੱਚ ਵਹਿ ਗਿਆ ਹੈ। ਸੋ ਇਸ ਕਰਕੇ ਉਸ ਪਿੰਡ ਨੂੰ ਆਪਾਂ ਯਾਦ ਕਰਦੇ ਹਾਂ, ਉਸ ਮਾਜਰੀ, ਜੇ ਮੈਂ ਨਾ ਕੋਈ ਗਲਤੀ ਕਰਦਾ ਹੋਵਾਂ, ਤੇ ਉਸ ਦੇ ਕਿਨਾਰੇ ਦੇ ਉੱਪਰ ਅੱਜ ਸ਼੍ਰੀ ਗੁਰਦੁਆਰਾ ਸਾਹਿਬ ਪਰਿਵਾਰ ਵਿਛੋੜਾ ਇੱਕ ਬਹੁਤ ਹੀ ਸੁਸ਼ੋਭਿਤ, ਬਹੁਤ ਹੀ ਸੁੰਦਰ ਤਰੀਕੇ ਦੇ ਨਾਲ ਬਣਾਇਆ ਗਿਆ ਹੈ ਔਰ ਜਿੱਥੇ ਬਕਾਇਦਾ ਤੌਰ ਤੇ ਬਕਾਇਦਾ ਤੌਰ ਤੇ ਹਰ ਰੋਜ਼ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਆਉਂਦੀ ਹੈ ਔਰ ਨਤਮਸਤਕ ਹੁੰਦੀ ਹੈ। ਸੋ ਇਸ ਪਰਿਵਾਰ ਵਿਛੋੜੇ ਦੀ ਜਿਹੜੀ ਘਟਨਾ ਹੈ, ਇਸੀ ਘਟਨਾ ਕਰਕੇ ਹੀ ਦੇਖੋ ਪਰਿਵਾਰ ਵਿਛੋੜਾ ਤਾਂ ਸਾਨੂੰ ਲੱਗਦਾ ਹੈ, ਲੇਕਿਨ ਇਹ ਤਾਂ ਗੁਰੂ ਸਾਹਿਬ ਨੂੰ ਪਤਾ ਸੀ ਸਰਸਾ ਨਦੀ ਨੂੰ ਉਹ ਕੀ ਨਹੀਂ ਕਰ ਸਕਦੇ, ਠੱਲ ਵੀ ਪਾ ਸਕਦੇ ਸੀਗੇ, ਪਰਿਵਾਰ ਇਕੱਠਾ ਵੀ ਰਹਿ ਸਕਦਾ ਸੀ, ਪਰ ਨਹੀਂ, ਇਤਿਹਾਸ ਹੀ ਇਸ ਤਰ੍ਹਾਂ ਬਣਨਾ ਸੀ।
ਜੀ।
ਗੁਰੂ ਸਾਹਿਬ ਚਾਹੁੰਦੇ ਹੀ ਇਸ ਤਰ੍ਹਾਂ ਸੀ ਵੀ ਇਸ ਤਰ੍ਹਾਂ ਹੋਣਾ ਚਾਹੀਦਾ ਹੈ, ਕਿਉਂਕਿ ਉਹਨਾਂ ਨੂੰ ਇਹ ਨਹੀਂ ਸੀ ਕਿ ਮੇਰੇ ਬੱਚੇ ਹੈ, ਉਹਨਾਂ ਨੇ ਕਿਹਾ ਕਿ ਮੇਰੇ ਬੱਚੇ ਕੌਮ ਵਾਸਤੇ ਕੀ ਕਰ ਰਹੇ ਹੈ। ਸੋ ਉਹਨਾਂ ਨੇ ਸਾਨੂੰ ਜਿਉਂਦੇ ਰੱਖਣ ਦੀ ਖਾਤਰ ਪੂਰਾ ਸਰਬੰਸ ਜਿਹੜਾ ਹੈ ਉਹ ਵਾਰ ਦਿੱਤਾ ਹੈ। ਇਹੀ ਘਟਨਾ ਸੀਗੀ ਜਿਹੜੀ ਸਰਸਾ ਨਦੀ ਦੇ ਵਿੱਚ ਪਰਿਵਾਰ ਦਾ ਵਿਛੋੜਾ ਹੋਇਆ ਸੀ।
ਜੀ। ਸੋ ਸਹੋਤਾ ਜੀ, ਵੱਡੇ ਸਾਹਿਬਜ਼ਾਦੇ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਚਲੇ ਗਏ ਸੀ, ਉਹਨਾਂ ਦੀ ਸ਼ਹੀਦੀ ਬਾਰੇ ਸਾਨੂੰ ਕੁਝ ਦੱਸੋ।
ਵੱਡੇ ਸਾਹਿਬਜ਼ਾਦੇ ਜਦੋਂ ਸਰਸਾ ਨਦੀ 'ਚ ਉਹਨਾਂ ਦਾ ਆਪਸ ਵਿੱਚ ਹੀ ਵਿਛੋੜਾ ਪੈ ਗਿਆ ਤੇ ਦਸਵੀਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਨਾਲ ਚਾਰ ਸਾਹਿਬਜ਼ਾਦਿਆਂ ਵਿੱਚੋਂ ਵੱਡੇ ਦੋ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਅਤੇ ਬਾਬਾ ਜੁਝਾਰ ਸਿੰਘ ਜੀ, ਜਿਹੜੇ ਦੋ ਵੱਡੇ ਸਾਹਿਬਜ਼ਾਦੇ ਸੀਗੇ, ਉਹ ਜੰਗ ਦੇ ਵਿੱਚ ਲੜਦੇ ਲੜਦੇ ਦੁਸ਼ਮਣਾਂ ਦਾ ਮੁਕਾਬਲਾ ਕਰਦੇ ਕਰਦੇ ਉਹ ਸ਼ਹੀਦੀਆਂ ਪ੍ਰਾਪਤ ਕਰ ਗਏ।
ਜੀ। ਜੀ।
ਮੈਂ ਹਰਸਿਮਰਨ ਜੀ ਇੱਥੇ ਇਹ ਵੀ ਦੱਸਣਾ ਚਾਹੁੰਦਾ ਕਿ ਉਸ ਵੇਲੇ ਬਾਬਾ ਅਜੀਤ ਸਿੰਘ ਜੀ ਦੀ ਉਮਰ ਸਤਾਰਾਂ ਸਾਲ ਸੀ ਔਰ ਬਾਬਾ ਜੁਝਾਰ ਸਿੰਘ ਜੀ ਦੀ ਉਮਰ ਤੇਰਾਂ ਸਾਲ ਦੀ ਸੀ।
ਜੀ।
ਜਿਹੜੇ ਦਿਨ ਉਹਨਾਂ ਦੇ ਖੇਡਣ ਦੇ, ਕੁੱਦਣ ਦੇ ਹੈ, ਮਤਲਬ ਜੇ ਆਪਾਂ ਕਹੀਏ ਕਿ ਮਤਲਬ ਉਹਨਾਂ ਦੇ ਆਰਾਮ ਕਰਨੇ ਦੇ ਦਿਨ ਹੈ, ਤੇ ਉਹਨਾਂ ਦਿਨਾਂ ਦੇ ਵਿੱਚ ਉਹਨਾਂ ਨੇ ਜੰਗਾਂ ਲੜੀਆਂ, ਮੁਗਲਾਂ ਨਾਲ ਡਟ ਕੇ ਮੁਕਾਬਲਾ ਕੀਤਾ, ਮੂੰਹ ਤੋੜ ਮੁਕਾਬਲਾ ਕੀਤਾ ਔਰ ਆਖਰਕਾਰ ਉਹਨਾਂ ਨੇ ਸ਼ਹੀਦੀ ਪ੍ਰਾਪਤ ਕਰ ਲਈ।
ਸੋ ਸਹੋਤਾ ਜੀ, ਹੁਣ ਸਾਨੂੰ ਇਹ ਦੱਸੋ ਗੰਗੂ ਬ੍ਰਾਹਮਣ ਕੌਣ ਸੀ ਅਤੇ ਉਸਨੇ ਗੁਰੂ ਸਾਹਿਬ ਦੇ ਬੱਚਿਆਂ ਨਾਲ, ਮਾਤਾ ਗੁਜਰੀ ਜੀ ਨਾਲ ਕਿਵੇਂ ਧੋਖਾ ਕੀਤਾ?
ਦੇਖੋ, ਗੰਗੂ ਬ੍ਰਾਹਮਣ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਦਾ ਰਸੋਈਆ ਸੀ ਔਰ ਰਸੋਈਆ ਹੋਣ ਕਰਕੇ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਪਰਿਵਾਰ ਦੀ ਸੇਵਾ ਕਰਦਾ ਸੀ।
ਜੀ। ਜੀ।
ਦਸਵੀਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਵੀ ਉਹਨਾਂ ਨੂੰ ਬੜਾ ਪਿਆਰ, ਬੜਾ ਸਤਿਕਾਰ ਦਿੰਦੇ ਸੀਗੇ।
ਜੀ।
ਪਰ ਜਦੋਂ ਦਿਲ ਬੇਈਮਾਨ ਹੁੰਦਾ ਨਾ, ਉਸ ਵੇਲੇ ਪਿਆਰ ਦੀ ਕੋਈ ਕੀਮਤ ਨਹੀਂ ਰਹਿ ਜਾਂਦੀ, ਉਸ ਵੇਲੇ ਸਤਿਕਾਰ ਦੀ ਕੋਈ ਕੀਮਤ ਨਹੀਂ ਰਹਿ ਜਾਂਦੀ।
ਜੀ।
ਗੰਗੂ ਬ੍ਰਾਹਮਣ ਉਸ ਪਰਿਵਾਰ ਵਿਛੋੜੇ ਦੇ ਵਿੱਚ ਮਾਤਾ ਗੁਜਰੀ ਜੀ ਦੇ ਨਾਲ, ਛੋਟੇ ਸਾਹਿਬਜ਼ਾਦਿਆਂ ਦੇ ਨਾਲ ਜਦੋਂ ਉਹ ਆ ਰਹੇ ਸੀ ਤਾਂ ਗੰਗੂ ਬ੍ਰਾਹਮਣ ਨੇ ਮਤਲਬ ਉਹਦੇ ਦਿਲ ਵਿੱਚ ਲਾਲਚ ਆ ਗਿਆ ਕਿ ਮਾਤਾ ਜੀ ਕੋਲ ਸੋਨੇ ਦੀਆਂ ਮੋਹਰਾਂ ਨੇ ਔਰ ਉਹਨਾਂ ਨੂੰ ਪਿੰਡ ਸਹੇੜੀ, ਜਿਹੜੇ ਕਿ ਮੋਰਿੰਡੇ ਤੋਂ ਬਿਲਕੁਲ ਨਜ਼ਦੀਕ ਪੈਂਦਾ ਹੈ, ਪਿੰਡ ਸਹੇੜੀ ਵਿਖੇ ਲਿਆ ਕੇ ਉਹਨਾਂ ਨੂੰ ਇੱਕ ਮਤਲਬ ਕਹਿ ਸਕਦੇ ਹਾਂ ਕਿ ਘਰ ਦੇ ਵਿੱਚ ਰੱਖਿਆ ਔਰ ਸੋਨੇ ਦੀਆਂ ਮੋਹਰਾਂ ਦੇਖ ਕੇ ਗੰਗੂ ਬ੍ਰਾਹਮਣ ਦਾ ਦਿਲ ਬੇਈਮਾਨ ਹੋ ਗਿਆ।
ਜੀ।
ਜਦੋਂ ਦਿਲ ਬੇਈਮਾਨ ਹੋ ਗਿਆ ਤਾਂ ਉਸਨੇ ਮੋਰਿੰਡੇ ਦੇ ਕੋਤਵਾਲ ਕੋਤਵਾਲੀ ਜਾ ਕੇ ਉੱਥੋਂ ਦੇ ਕੋਤਵਾਲ ਨੂੰ ਜਾ ਕੇ ਖਬਰ ਦਿੱਤੀ ਹੈ ਕਿ ਜੇਕਰ ਤੁਸੀਂ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਦੇ ਦੋ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਨੂੰ ਗ੍ਰਿਫਤਾਰ ਕਰਨਾ ਚਾਹੁੰਦੇ ਹੋ ਤੇ ਤੁਸੀਂ ਸਹੇੜੀ ਆ ਕੇ ਉਸ ਨੂੰ ਉਹਨਾਂ ਨੂੰ ਗ੍ਰਿਫਤਾਰ ਕਰ ਸਕਦੇ ਹੋ, ਕਿਉਂਕਿ ਉਹ ਲਾਲਚ ਆ ਗਿਆ ਸੀ ਕਿ ਮੇਰੀ ਇਸ ਇਨਫੋਰਮੇਸ਼ਨ ਤੋਂ ਜਿਹੜਾ ਸੂਬਾ ਸਰਹੰਦ ਹੈ ਉਹ ਖੁਸ਼ ਹੋ ਕੇ ਮੈਨੂੰ ਮਾਲਾ ਮਾਲ ਕਰ ਦੇਗਾ ਔਰ ਮੈਨੂੰ ਸੋਨੇ ਦੀਆਂ ਮੋਹਰਾਂ ਦੇ ਦੇਗਾ।
ਜੀ। ਜੀ। ਜੀ।
ਔਰ ਬਕਾਇਦਾ ਤੌਰ ਤੇ ਮੋਰਿੰਡੇ ਤੋਂ ਸਿਪਾਹੀ ਗਏ, ਜਾ ਕੇ ਉਹਨਾਂ ਨੇ ਛੋਟੇ ਸਾਹਿਬਜ਼ਾਦਿਆਂ ਨੂੰ, ਮਾਤਾ ਗੁਜਰੀ ਜੀ ਨੂੰ ਪਕੜਿਆ ਔਰ ਦੱਸਦੇ ਆ, ਇਤਿਹਾਸ ਦੱਸਦਾ ਹੈ ਕਿ ਗੰਗੂ ਬ੍ਰਾਹਮਣ ਦੀ ਮਾਤਾ ਸੋਭੀ ਜੀ, ਉਹਨਾਂ ਨੇ ਵੀ ਗੰਗੂ ਬ੍ਰਾਹਮਣ ਨੂੰ ਰੋਕਿਆ ਸੀ ਵੀ ਤੂੰ ਇਹ ਜੋ ਕਰ ਰਿਹਾ ਉਹ ਤੂੰ ਠੀਕ ਨਹੀਂ ਕਰ ਰਿਹਾ।
ਜੀ
ਗੁਰੂ ਸਾਹਿਬ ਤੇਰੇ ਨੂੰ ਇੰਨਾ ਪਿਆਰ, ਇੰਨਾ ਸਤਿਕਾਰ ਦਿੰਦੇ ਨੇ, ਤੂੰ ਕਿਹੜੇ ਚੰਦ ਸਿੱਕਿਆਂ ਦੀ ਖਾਤਰ ਆਪਣੇ ਆਪਣੀ ਜਿਹੜੀ ਹੈ ਜ਼ਮੀਰ ਵੇਚ ਦਿੱਤੀ ਹੈ।
ਜੀ।
ਤੂੰ ਛੋਟੇ ਸਾਹਿਬਜ਼ਾਦਿਆਂ ਨੂੰ, ਜਿਨ੍ਹਾਂ ਨੂੰ ਤੂੰ ਹੱਥੀਂ ਖੁਆਇਆ, ਹੱਥੀਂ ਖਿਲਾਇਆ, ਔਰ ਅੱਜ ਉਹਨਾਂ ਦਾ ਤੂੰ ਦੁਸ਼ਮਣ ਬਣ ਗਿਆ। ਔਰ ਗੰਗੂ ਬ੍ਰਾਹਮਣ ਦੀ ਮੱਤ ਉਸ ਵੇਲੇ ਇਸ ਕਦਰ ਮਾਰੀ ਜਾ ਚੁੱਕੀ ਸੀ ਕਿ ਮਾਤਾ ਜੀ, ਆਪਣੀ ਮਾਤਾ ਦੀਆਂ ਗੱਲਾਂ ਵੀ ਉਹਨਾਂ ਦੇ ਸਮਝ ਨਹੀਂ ਆਈਆਂ। ਔਰ ਮਾਤਾ ਜੀ ਨੇ ਇੱਥੋਂ ਤੱਕ ਵੀ ਕਿਹਾ ਕਿ ਗੰਗੂ, ਤੈਨੂੰ ਰਹਿੰਦੀ ਦੁਨੀਆ ਤੱਕ ਲਾਹਨਤਾਂ ਪੈਂਦੀਆਂ ਰਹਿਣਗੀਆਂ, ਮੈਂ ਤੇਰੀ ਮਾਂ ਆ, ਮੇਰੀ ਗੱਲ ਮੰਨ ਲੈ।
ਜੀ।
ਲੇਕਿਨ ਗੰਗੂ ਬ੍ਰਾਹਮਣ ਨੇ ਉਹਨਾਂ ਦੀ ਇੱਕ ਗੱਲ ਨਹੀਂ ਮੰਨੀ।
ਜੀ। ਸੋ ਸਹੋਤਾ ਜੀ, ਮਾਤਾ ਗੁਜਰੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਵਿੱਚ ਕਿਉਂ ਰੱਖਿਆ ਗਿਆ ਸੀ?
ਬਿਲਕੁਲ ਬਿਲਕੁਲ, ਮੈਂ ਤਾਂ ਸਜ਼ਾ ਦੇ ਤੌਰ ਤੇ ਰੱਖਿਆ ਗਿਆ ਸੀ।
ਜੀ।
ਜਦੋਂ ਉਹਨਾਂ ਨੂੰ ਸਹੇੜੀ ਤੋਂ ਗ੍ਰਿਫਤਾਰ ਕੀਤਾ, ਹੱਥਾਂ 'ਚ ਹੱਥ ਕੜੀਆਂ ਲਾ ਕੇ ਛੋਟੇ ਸਾਹਿਬਜ਼ਾਦਿਆਂ ਨੂੰ, ਮਾਤਾ ਗੁਜਰੀ ਜੀ ਨੂੰ ਸੂਬੇ ਸਰਹੰਦ ਨੇ ਹੁਕਮਾਂ ਦਿੱਤਾ, ਹੁਕਮ ਦਿੱਤਾ ਕਿ ਜਾਓ ਉਹਨਾਂ ਨੂੰ ਗ੍ਰਿਫਤਾਰ ਕਰਕੇ ਆਓ। ਤਾਂ ਉਹ ਗ੍ਰਿਫਤਾਰ ਕਰਨ ਗਏ ਔਰ ਉਸ ਵੇਲੇ ਉਹਨਾਂ ਨੂੰ ਜਿਹੜੀ ਸਜ਼ਾ ਦੇ ਤੌਰ ਤੇ ਸਰਦੀਆਂ ਦੇ ਦਿਨ, ਪੋਹ ਦੀ ਰਾਤ, ਚਾਰੇ ਪਾਸੇ ਠੰਡੀਆਂ ਹਵਾਵਾਂ ਔਰ ਮਤਲਬ ਸੀਤ ਲਹਿਰ ਜਿਹੜੀ ਹੈ ਉਹ ਚੱਲ ਰਹੀ ਸੀ। ਔਰ ਠੰਡਾ ਬੁਰਜ, ਮੈਂ ਜਾਣਕਾਰੀ ਲਈ ਦੱਸਣਾ ਚਾਹੁੰਦਾ ਹਾਂ ਕਿ ਉਹ ਸੀ ਜਦੋਂ ਉਸ ਵੇਲੇ ਦੀ ਹਕੂਮਤ, ਮੁਗਲ ਹਕੂਮਤ, ਗਰਮੀਆਂ ਦੇ ਦਿਨਾਂ ਵਿੱਚ ਆਰਾਮ ਕਰਨ ਵਾਸਤੇ ਠੰਡੇ ਬੁਰਜ ਦਾ ਸਹਾਰਾ ਲੈਂਦੀ ਸੀ।
ਜੀ। ਜੀ।
ਲੇਕਿਨ ਸਜ਼ਾ ਦੇ ਤੌਰ ਤੇ ਮਾਤਾ ਗੁਜਰੀ ਜੀ ਨੂੰ, ਛੋਟੇ ਸਾਹਿਬਜ਼ਾਦਿਆਂ ਨੂੰ ਉੱਥੇ ਰੱਖਿਆ ਗਿਆ ਸੀ। ਇਸੇ ਕਰਕੇ ਕਹਿੰਦੇ ਆ ਕਿ ਠੰਡੇ ਬੁਰਜ ਦੇ ਵਿੱਚ ਮਾਤਾ ਗੁਜਰੀ ਜੀ ਤੇ ਛੋਟੇ ਲਾਲ, ਮਾਤਾ ਗੁਜਰੀ ਜੀ ਕਿਸ ਤਰ੍ਹਾਂ ਉਹਨਾਂ ਨੂੰ ਬੁੱਕਲ ਦੇ ਵਿੱਚ ਲੈ ਕੇ ਬੈਠੀ ਹੋਈ ਹੈ। ਔਰ ਮਤਲਬ ਦੇਖੋ, ਉਹ ਤਾਂ ਸਾਨੂੰ ਠੰਡਾ ਬੁਰਜ ਲੱਗ ਰਿਹਾ ਸੀ, ਉਹਨਾਂ ਦੇ ਉੱਪਰ ਤਾਂ ਅਕਾਲ ਪੁਰਖ ਦੀ ਬਖਸ਼ਿਸ਼ ਸੀਗੀ, ਕਿਰਪਾ ਸੀ, ਦਇਆ ਸੀ।
ਜੀ।
ਉਹਨਾਂ ਨੂੰ ਕੋਈ ਠੰਡ, ਕੋਈ ਗਰਮੀ, ਕੋਈ ਸਰਦੀ, ਕੋਈ ਦੁੱਖ ਸੁੱਖ, ਕਿਸੇ ਦੀ ਕੋਈ ਚਿੰਤਾ ਨਹੀਂ ਸੀ, ਕਿਸੇ ਦੀ ਕੋਈ ਪਰਵਾਹ ਨਹੀਂ ਸੀ। ਇਹ ਤਾਂ ਸਾਨੂੰ ਲੱਗ ਰਿਹਾ ਸੀਗਾ ਕਿ ਉਹਨਾਂ ਨੂੰ ਆ ਆ ਤਸੀਹੇ ਦਿੱਤੇ ਗਏ।
ਜੀ।
ਉਹ ਤਾਂ ਜਿਵੇਂ ਪੰਜਵੀਂ ਪਾਤਸ਼ਾਹ ਜੀ ਦਾ ਸ਼ਬਦ ਹੈ, ਤੇਰਾ ਕੀਆ ਮੀਠਾ ਲਾਗੇ। ਜੋ ਸਤਿਗੁਰ ਕਰਦਾ ਹੈ ਹਮੇਸ਼ਾ ਉਹ ਸਾਡੀ ਬਿਹਤਰੀ ਵਾਸਤੇ ਕਰਦਾ ਹੈ, ਉਹਦੇ ਵਿੱਚ ਕਦੇ ਵੀ ਕੁਝ ਗਲਤ ਨਹੀਂ ਹੋ ਸਕਦਾ।
ਜੀ। ਸੋ ਸਹੋਤਾ ਜੀ, ਅੰਤ ਵਿੱਚ ਸਾਨੂੰ ਇਹ ਦੱਸੋ ਕਿ ਛੋਟੇ ਸਾਹਿਬਜ਼ਾਦੇ ਕਿਵੇਂ ਸ਼ਹੀਦ ਹੋਏ ਸੀ?
ਨੀਹਾਂ ਵਿੱਚ ਚਿਣਵਾਇਆ ਗਿਆ ਛੋਟੇ ਸਾਹਿਬਜ਼ਾਦਿਆਂ ਨੂੰ ਔਰ ਸੂਬੇ ਸਰਹੰਦ ਦੀ ਕਚਹਿਰੀ ਦੇ ਵਿੱਚ ਜਦੋਂ ਪੇਸ਼ ਕੀਤਾ ਗਿਆ ਤਾਂ ਸੁੱਚੇ ਨੰਦ ਨੇ ਤੇ ਹੋਰ ਵੀ ਬਹੁਤ ਸਾਰੀਆਂ ਉੱਥੇ ਗੱਲਾਂ ਬਾਤਾਂ ਹੋਈਆਂ।
ਜੀ। ਜੀ।
ਉਹ ਨਹੀਂ ਚਾਹੁੰਦੇ ਸੀ, ਸੁੱਚਾ ਨੰਦ ਨਹੀਂ ਸੀ ਚਾਹੁੰਦਾ ਕਿ ਛੋਟੇ ਸਾਹਿਬਜ਼ਾਦਿਆਂ ਨੂੰ ਬਖਸ਼ਿਆ ਜਾਵੇ ਔਰ ਉਹਨਾਂ ਨੇ ਤਜਵੀਜ਼ ਦਿੱਤੀ ਔਰ ਮਲੇਰਕੋਟਲੇ ਦੇ ਨਵਾਬ ਸ਼ੇਰ ਖਾਨ, ਜਿਨ੍ਹਾਂ ਨੇ ਹਾ ਦਾ ਨਾਰਾ ਮਾਰਿਆ, ਔਰ ਸੂਬਾ ਸਰਹੰਦ ਨੇ ਮਲੇਰਕੋਟਲੇ ਦੇ ਨਵਾਬ ਨੂੰ ਇਹ ਗੱਲ ਕਹੀ ਕਿ ਤੇਰੇ ਭਰਾ ਨੂੰ ਦਸਵੀਂ ਪਾਤਸ਼ਾਹ ਨੇ ਮਾਰਿਆ ਸੀ ਕਿ ਤੂੰ ਆਪਣੇ ਭਰਾ ਦੀ ਮੌਤ ਦਾ ਬਦਲਾ ਜਿਹੜਾ ਇਹਨਾਂ ਛੋਟੇ ਬੱਚਿਆਂ ਤੋਂ ਲੈ ਸਕਦਾ।
ਜੀ। ਜੀ। ਜੀ।
ਸੋ ਉਹਨਾਂ ਨੇ ਜਵਾਬ ਦਿੱਤਾ ਹੈ ਨਵਾਬ ਮਲੇਰਕੋਟਲੇ ਵਾਲਿਆਂ ਨੇ ਕਿ ਮੇਰੇ ਭਰਾ ਦੀ ਮੌਤ ਲੜਾਈ ਦੇ ਵਿੱਚ ਹੋਈ ਸੀ, ਇਹ ਤਾਂ ਦੁੱਧ ਚੁੰਘਦੇ ਬੱਚੇ ਨੇ।
ਜੀ। ਜੀ।
ਇਸਲਾਮ ਕਦੇ ਵੀ ਇਸ ਤਰ੍ਹਾਂ ਦੀ ਇਜਾਜ਼ਤ ਨਹੀਂ ਦਿੰਦਾ ਕਿ ਮਾਸੂਮ ਬੱਚਿਆਂ ਤੇ ਜ਼ੁਲਮ ਕੀਤਾ ਜਾਵੇ।
ਜੀ। ਜੀ।
ਆਖਰਕਾਰ ਤਜਵੀਜ਼ ਨੀਹਾਂ ਵਿੱਚ ਚਿਣਵਾ ਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ।
ਜੀ। ਸੋ ਤੁਹਾਨੂੰ ਸਾਡਾ ਪ੍ਰੋਗਰਾਮ ਕਿੱਦਾਂ ਦਾ ਲੱਗਾ, ਫੀਡਬੈਕ ਜ਼ਰੂਰ ਦਿਓ। ਇੰਨਾ ਕੁ ਇਤਿਹਾਸ ਦੱਸਦੇ ਹੋਏ ਬਹੁਤ ਸਾਰੀਆਂ ਗਲਤੀਆਂ ਹੋਈਆਂ ਹੋਣਗੀਆਂ, ਮੈਂ ਮਾਫੀ ਮੰਗਦੀ ਹਾਂ। ਜੁੜੇ ਰਹੋ POSU-NAMA ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।